ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਸਭ ਨੂੰ ਵਧੀਆ ਜੀ ਰੱਖੇ, ਠੀਕ ਠਾਕ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਤੇ ਅੱਜ ਅਸੀਂ ਗਏ ਸੀਗੇ ਪੀਰਾਂ ਦੀ ਜਗ੍ਹਾ ਤੇ ਮੱਥਾ ਟੇਕਣ, ਦਾਤਿਆਂ ਦੀ ਜਗ੍ਹਾ ਤੇ। ਤੇ ਫਗਵਾੜੇ ਆਪਣੀ ਜਗ੍ਹਾ ਇਹ, ਇਹਨਾਂ ਮੰਡਾਲੀ ਵਾਲੇ ਜਿਹੜੇ ਸਰਕਾਰ ਆ ਉਹਨਾਂ ਦੀ ਗੱਦੀ ਹੈ ਜੀ ਇੱਥੇ ਵੀ, ਤੇ ਉਹਨਾਂ ਦਾ ਹੀ ਹੈ ਜੀ ਇਹ ਵੀ ਆਪਣੇ ਪੀਰਾਂ ਦੀ ਜਗ੍ਹਾ ਬਣੀ ਹੋਈ। ਤੇ ਉੱਥੇ ਮੱਥਾ ਟੇਕਣ ਗਏ ਸੀਗੇ ਅਸੀਂ ਜੀ ਅੱਜ। ਤੇ ਅੱਜ ਮੈਂ ਪਿੰਡ ਪਿੰਡ ਨੂੰ ਜਦੋਂ ਗਏ ਸੀ ਨਾ ਪਿੰਡ ਨੂੰ, ਤੇ ਮੈਂ ਉੱਧਰ ਵੀ ਆਪਣੇ ਇੱਧਰ ਮੈਂ ਕਿਹਾ ਉੱਥੇ ਜਾ ਆਉਂਦੇ ਅਸੀਂ। ਉੱਥੋਂ ਆਏ ਸੀ, ਮੰਮੀ ਹੁਣ ਵੀ ਆਏ ਸੀਗੇ ਨਾਲ ਸਾਰੇ ਜਣੇ ਮੱਥਾ ਟੇਕਣ। ਤੇ ਮੈਂ ਕਿਹਾ ਚੱਲ ਆਪਾਂ ਵੀ ਜਾ ਆਉਂਦੇ ਹਾਂ, ਦਰਸ਼ਨ ਕਰ ਆਉਂਦੇ ਹਾਂ ਮਹਾਰਾਜ ਜੀ ਦੇ, ਬਾਬਾ ਜੀ ਦੇ। ਬਾਬਾ ਜੀ ਸਭ ਨੂੰ ਤੰਦਰੁਸਤੀ ਦੇਵੇ, ਪੀਰ ਸੱਚੀ ਸਰਕਾਰ ਸਭ ਨੂੰ ਸਭ ਦਾ ਭਲਾ ਕਰੇ ਜੀ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਜੀ। ਤੇ ਉੱਥੇ ਆਪਣੀ ਦਰਗਾਹ 'ਤੇ ਬੈਠੇ ਹੋਏ ਸੀ ਅਸੀਂ, ਤੇ ਮਨ ਨੂੰ ਬੜੀ ਸਕੂਨ ਜਿਹਾ, ਮਨ ਨੂੰ ਸ਼ਾਂਤੀ ਜਿਹੀ ਉੱਥੇ ਬੈਠ ਕੇ ਆਈ ਆ। ਇੱਦਾਂ ਦੀ ਉਹ ਮਤਲਬ ਦਰਗਾਹ ਆ, ਇੱਦਾਂ ਦੀ ਜਗ੍ਹਾ ਹੈ, ਪਵਿੱਤਰ ਜਗ੍ਹਾ ਉੱਥੇ। ਤੇ ਜਦੋਂ ਅਸੀਂ ਕਰਮਾਂ ਵਾਲੇ ਸਾਨੂੰ ਦਰਸ਼ਨ ਹੋਏ ਉਹਨਾਂ ਦੇ, ਜਾਣ ਦਾ ਸਾਡੇ ਕਰਮਾਂ ਦੇ ਵਿੱਚ ਹੋਇਆ। ਤੇ ਮਤਲਬ ਆਹ ਦੇਖੋ, ਉਹਨਾਂ ਨੇ ਨਾ ਆਪਣੇ ਲੈ ਕੇ ਇੱਥੇ ਮੰਗਾਇਆ ਕਿਸੇ ਦੇ ਕੋਲੋਂ, ਇਹ ਪੰਜ ਹਜ਼ਾਰ ਦਾ ਉਹਨਾਂ ਬੱਚਾ ਮੰਗਾਇਆ ਦਾਤਿਆਂ ਨੇ। ਮਾਈ ਇੱਥੇ ਮਾਈ ਹੈ ਜੀ, ਸੋਨੀਆ ਮਹੰਤ ਮਾਈ ਆ, ਸੋਨੀਆ ਜਿਹੜੇ ਮਹੰਤ ਆ ਉਹ ਮਾਈ ਆ ਇੱਥੇ ਬੈਠੇ ਗੱਦੀ 'ਤੇ, ਉਹਨਾਂ ਦੀ ਗੱਦੀ 'ਤੇ ਬੈਠੇ ਆ। ਤੇ ਉਹਨਾਂ ਨੇ ਮੰਗਾਇਆ ਪੰਜ ਹਜ਼ਾਰ ਦਾ ਬੱਚਾ। ਤੇ ਮੈਂ ਪ੍ਰਸ਼ਾਦ ਲੈ ਕੇ ਲੰਘਣ ਲੱਗੀ ਸੀ, ਤੇ ਮੈਂ ਕਿਹਾ ਚੱਲ ਨਾ ਵੀ ਇਹਨਾਂ ਨੂੰ ਪਾ ਦਿੰਦੇ ਹਾਂ। ਤੇ ਉਹ ਫਿਰ ਮੈਂ ਕਿਹਾ ਹੈ ਨਾ ਕੁਛ ਕਹਿਣ ਨਾ ਸਾਨੂੰ ਪ੍ਰਸ਼ਾਦ ਪਾਉਣ ਤੋਂ। ਫਿਰ ਮੈਂ ਉੱਥੋਂ ਭਾਜੀ ਨੂੰ ਇੱਕ ਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਇਹਨੂੰ ਪ੍ਰਸ਼ਾਦ ਮੈਂ ਪਾਉਣਾ ਆ, ਤੇ ਉਹ ਕਹਿੰਦੇ ਚਲੋ ਕੋਈ ਨੀ ਤੁਸੀਂ ਪਾ ਦਿਓ। ਤੇ ਹੁਣ ਆਹ ਦੇਖੋ ਬਾਹਰ ਅਸੀਂ ਆ ਗਏ ਹਾਂ, ਬਾਹਰ ਝੂਲੇ ਲੱਗੇ ਆ, ਬੱਚੇ ਝੂਲੇ ਝੂਟਦੇ ਆ। ਇੱਥੇ ਦੁਕਾਨ ਲੱਗੀ ਹੋਈ ਆ, ਤੇ ਦੁਕਾਨ ਲੱਗਦੀ ਵੀਰਵਾਰ ਨੂੰ, ਮਤਲਬ ਲੰਗਰ ਹੁੰਦਾ ਉੱਥੇ। ਤੇ ਇੱਧਰ ਲੰਗਰ ਹਾਲ ਹੈ ਜੀ, ਅਸੀਂ ਲੰਗਰ ਦੇ ਵਿੱਚ ਮਤਲਬ ਕਿ ਦਿਖਾ ਲਈਦਾ ਲੰਗਰ ਸੰਗਤ ਖਾਂਦੀ। ਲੰਗਰ ਹਾਲ ਬਣਾਇਆ, ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਜੀ ਇੱਥੇ। ਤੇ ਅਸੀਂ ਵੀ ਲੰਗਰ ਖਾਧਾ ਜੀ ਇੱਥੇ, ਦਰਸ਼ਨ ਕੀਤੇ, ਲੰਗਰ ਖਾਧਾ। ਤੇ ਸੰਗਤ ਬੈਠੀ ਹੋਈ ਲੰਗਰ ਖਾਣ, ਕਾਫੀ ਸੰਗਤ ਸੀ, ਪਹਿਲਾਂ ਬਹੁਤ ਜ਼ਿਆਦਾ ਸੀ। ਫਿਰ ਮੈਂ ਉਦੋਂ ਵੀਡੀਓ ਨਹੀਂ ਬਣਾਈ, ਸ਼ੂਟ ਕੀਤਾ, ਮੈਂ ਕਿਹਾ ਨਹੀਂ ਚੰਗਾ ਨਹੀਂ ਲੱਗਦਾ ਹੈਗਾ, ਸੰਗਤ ਬਹੁਤ ਜ਼ਿਆਦਾ ਸੀਗੀ। ਜਦੋਂ ਸੰਗਤ ਥੋੜ੍ਹੀ ਜਿਹੀ ਘੱਟ ਗਈ ਤੇ ਫਿਰ ਮੈਂ ਜਾ ਕੇ ਵੀਡੀਓ ਬਣਾਉਣ ਲੱਗੀ। ਇੱਧਰ ਸੰਗਤ ਭਾਂਡਿਆਂ ਦੀ ਸੇਵਾ ਕਰਦੇ ਆ, ਸਾਰੀ ਸੰਗਤ ਬੈਠੀ ਭਾਂਡਿਆਂ ਦੀ ਸੇਵਾ ਕਰਦੇ ਆ। ਦੇਖੋ ਇੱਥੇ ਸੇਵਾ ਦਾ ਇੰਨੀ ਸੇਵਾ ਨਾ ਕਰਨ ਬੀਬੀਆਂ ਆਉਂਦੀਆਂ ਆ, ਬਹੁਤ ਜ਼ਿਆਦਾ ਬੀਬੀਆਂ ਸੇਵਾ ਕਰਦੀਆਂ ਇੱਥੇ ਆ ਕੇ। ਤੇ ਅੱਜ ਵੀ ਦੇਖੋ ਕਿੱਦਾਂ ਸੰਗਤ ਲੱਗੀ ਹੋਈ ਸੇਵਾ ਕਰਨ ਭਾਂਡਿਆਂ ਦੀ, ਤੇ ਮੇਰੇ ਵੱਲ ਦੇਖਦੇ ਵੀਡੀਓ ਬਣਾਉਂਦੀ ਆ। ਮਹਾਰਾਜ ਸੇਵਾ ਸਿਮਰਨ ਸਭ ਨੂੰ ਬਖਸ਼ੇ ਜੀ, ਸਭ ਦਾ ਭਲਾ ਕਰੇ ਬਾਬਾ ਜੀ। ਆਹ ਦੇਖੋ ਉਹਨਾਂ ਦਾ ਨਾਮ ਹੈ ਸਾਲਾਨਾ ਉਰਸ, ਇਹਨਾਂ ਨਾਂ 'ਤੇ ਆਪਣੇ ਇਹਨਾਂ ਨਾਂ 'ਤੇ ਆਪਣੀ ਜੈ ਇਹ ਦਰਗਾਹ ਹੈ ਜੀ ਬਣਿਆ ਹੋਇਆ।
ਦੇਖੋ ਸੰਗਤ, ਇੱਥੇ ਨਾ ਕਿਸੇ ਨੂੰ ਵੀ ਮਨਾ ਨਹੀਂ ਕਰਦੇ ਹੈਗੇ, ਜਿਹੜਾ ਮਰਜ਼ੀ ਲੰਗਰ ਪਵਾ ਕੇ ਜਾ ਸਕਦਾ। ਉਹ ਮੈਂ ਭਾਜੀ ਨੂੰ ਸਾਨੂੰ ਜਾਣਦੇ, ਮੈਂ ਕਿਹਾ ਤੁਹਾਡੀ ਵੀਡੀਓ ਬਣਾਉਂਦੀ ਭਾਜੀ, ਤੇ ਮਤਲਬ ਕਿਸੇ ਨੂੰ ਮਨਾ ਨਹੀਂ ਕਰਦੇ ਪ੍ਰਸ਼ਾਦ ਤੋਂ ਇਹ। ਤੇ ਇੱਧਰ ਦੇਖੋ ਅੰਕਲ ਜੀ ਆਟਾ ਗੁੰਨਦੇ ਆ ਮਸ਼ੀਨ ਦੇ ਨਾਲ। ਇਹ ਰਸੋਈਏ ਆ, ਇਹ ਜਿਹੜੇ ਫੁਲਕੇ ਬਣਾਉਂਦੇ ਹੁੰਦੇ ਨਾ, ਉਹ ਆ ਰਸੋਈਏ ਇਹ। ਤੇ ਮੈਂ ਕਿਹਾ ਅੰਕਲ ਜੀ ਤੁਹਾਡੀ ਵੀਡੀਓ ਬਣਾਉਣੀ, ਕਹਿੰਦੇ ਕੋਈ ਨੀ ਬਣਾ ਲਓ। ਆਟਾ ਕੱਢਦੇ ਮਸ਼ੀਨ ਦੇ ਵਿੱਚੋਂ ਇਹ। ਤੇ ਮੈਂ ਪੁੱਛਦੀ, ਮੈਂ ਕਿਹਾ ਆਟਾ, ਕਹਿੰਦਾ ਪਹਿਲਾਂ ਹੱਥ ਕਈ ਵਾਰੀ ਨਾ ਛਿੱਲ ਹੋ ਜਾਣੇ ਵਿੱਚ ਦੰਦੇ ਜਿਹੜੇ ਹੈਗੇ ਨਾ, ਉਹ ਤਿੱਖੇ ਤਿੱਖੇ ਜਿਹੇ ਹੁੰਦੇ, ਜਿਹਨਾਂ ਆਟਾ ਮਲ ਹੁੰਦਾ। ਕਈ ਵਾਰੀ ਕਹਿੰਦੇ ਹੱਥ ਸਾਡੇ ਲੱਗਾ ਮੇਰੇ ਤੇ। ਪਹਿਲਾਂ ਪਹਿਲਾਂ ਮੈਨੂੰ ਜਾਚ ਨਹੀਂ ਸੀਗੀ ਆਟਾ ਮਤਲਬ ਇਹਦੇ ਵਿੱਚ ਮਸ਼ੀਨ ਗੁੰਨਣ ਦੀ, ਹੁਣ ਤਾਂ ਕਹਿੰਦੇ ਜਾਚ ਮੈਨੂੰ ਆ ਗਈ ਆ। ਕਈ ਵਾਰੀ ਕਹਿੰਦਾ ਹੱਥ ਵੱਢ ਹੋਇਆ ਮੇਰਾ ਇੱਥੇ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਦੇ ਬਖਸ਼ੇ ਜੀ। ਇਹ ਦੇਖੋ ਇੱਧਰ ਲੰਗਰ ਬਣਾ ਕੇ ਰੱਖਿਆ ਹੋਇਆ ਸੇਵਾਦਾਰਾਂ ਨੇ, ਸਗਲੇ ਸਾਰੇ ਪਏ ਲੰਗਰ ਦੀ, ਲੰਗਰ ਬਣਾਇਆ ਹੋਇਆ ਸੇਵਾਦਾਰਾਂ ਨੇ ਜੀ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ ਜੀ। ਤੇ ਹੁਣ ਸ਼ਾਮ ਨੂੰ ਮੈਂ ਘਰੇ ਆਈ ਸੀ ਤੇ ਹੁਣ ਚੱਲੇ ਸੀਗੇ ਮੰਡੀ। ਤੋਤੇ ਦੇ ਅਮਰੂਦ ਖਤਮ ਹੋਏ ਹੋਏ ਸੀ ਕਿੰਨੇ ਦਿਨਾਂ ਦੇ, ਤੇ ਮੈਂ ਕਿਹਾ ਚਲੋ ਹੁਣ ਨਾਲ ਲੱਗਦੇ ਆਪਾਂ ਮੰਡੀ ਵੀ ਜਾ ਆਈਏ। ਤੇ ਹੁਣ ਇੱਥੇ ਆ ਗਏ ਸੀਗੀ ਮੰਡੀ ਮੈਂ, ਮਕਸੂਦਾ ਮੰਡੀ ਹੈ ਜੀ ਇਹ। ਸ਼ਾਮ ਦਾ ਟਾਈਮ ਸੀ, ਸਾਢੇ ਕੁ ਛੇ ਦਾ ਟਾਈਮ ਹੈ ਜੀ ਇਹ, ਜਦੋਂ ਅਸੀਂ ਮੰਡੀ ਗਏ ਹਾਂ, ਸਾਢੇ ਛੇ ਦਾ ਟਾਈਮ ਸੀ ਜੀ। ਤੇ ਮੈਂ ਕਿਹਾ ਅਮਰੂਦ ਪਤਾ ਕਿ ਦੋ ਦਿਨ ਹੋ ਗਏ ਅਮਰੂਦ ਮੁੱਕਿਆਂ ਨੂੰ ਤੋਤਿਆਂ ਦੇ, ਤੇ ਮੈਂ ਇਸ ਵੇਲੇ ਚੌਲ ਜਿਹੇ ਪਾ ਕੇ ਇਹਨਾਂ ਨੂੰ ਗਈ ਹਾਂ, ਸੁੱਕੇ ਚੌਲ ਪਾ ਤੇ ਇੱਕ ਰੋਟੀ ਬੁਰਕੀ ਪਾ ਤੀ। ਇੱਥੇ ਅਮਰੂਦ ਹੁਣ ਮੈਂ ਲੈਣ ਲੱਗੀ ਭਾਈ ਦੇ ਕੋਲੋਂ, ਤੇ ਕਹਿੰਦਾ ਸੀ ਪੰਜਾਹ ਰੁਪਏ ਕਿੱਲੋ ਅਮਰੂਦ ਦੇਣੇ ਆ, ਤੇ ਪਰ ਤੀਹ ਰੁਪਏ 'ਤੇ ਮੰਨ ਗਿਆ ਫਿਰ ਇਹ। ਤੀਹ ਰੁਪਏ ਕਿੱਲੋ ਦਿੱਤੇ ਅਮਰੂਦ ਮੈਨੂੰ ਇਹਨਾਂ ਨੇ ਤੋਤਿਆਂ ਵਾਸਤੇ। ਅਮਰੂਦ ਮੈਂ ਕੱਚੇ ਕੱਚੇ ਪਾਇਓ, ਕੱਚੇ ਕੱਚੇ ਤੋਤੇ ਅਮਰੂਦ ਖਾਂਦੇ ਆ। ਤੇ ਕਹਿੰਦਾ ਕੋਈ ਨਹੀਂ ਕੱਚੇ ਕੱਚੇ ਪਾ ਦਿੰਦੇ ਆਪਾਂ। ਕਿੱਲੋ ਅਮਰੂਦ ਲਏ ਫਿਰ ਪਤਾ ਕਿੱਦਾਂ ਮੈਂ ਕਿੰਨੀ ਵਾਰੀ ਲੈ ਕੇ ਆਉਂਦੀ, ਖਰਾਬ ਹੋ ਜਾਂਦੇ। ਅੱਗੇ ਸਾਡੇ ਦੋ ਤੋਤੇ ਸੀ, ਖਾ ਲੈਂਦੇ ਸੀ, ਹੁਣ ਸਾਡੇ ਤੋਤਾ ਇੱਕੋ ਹੀ ਆ। ਤੇ ਹੁਣ ਇੱਥੇ ਚੱਲੀ ਮੰਡੀ ਮੈਂ ਸਬਜ਼ੀ ਲੈਣ, ਮੂਲੀ ਆਪਣੇ ਮਿਰਚਾਂ ਸਾਡੇ ਹੈ ਨਹੀਂ ਗੀਆਂ, ਮਿਰਚਾਂ ਮੈਂ ਕਿਹਾ ਚੱਲ ਲੈ ਆਵਾਂ ਨਾਲ, ਤੇ ਟਮਾਟਰ ਵੀ ਖਤਮ ਹੋਏ ਸੀਗੇ। ਇੱਕ ਅੱਧੀ ਮੈਂ ਕਿਹਾ ਸਬਜ਼ੀ ਦੇਖ ਲੈਂਦੇ ਹਾਂ। ਤੇ ਸਬਜ਼ੀ ਮੰਡੀ ਦੇਖੋ ਪਹਿਲਾਂ ਸਾਰੇ ਜਣੇ, ਇਹ ਮਕਸੂਦਾ ਦੀ ਸਬਜ਼ੀ ਮੰਡੀ ਹੈ ਜੀ। ਸਾਰੇ ਜਣੇ ਚੈੱਕ ਕਰੋ, ਦੇਖੋ ਕਿੱਦਾਂ ਸਬਜ਼ੀ ਲੱਗੀ ਹੋਈ ਸਾਰੇ ਜਣੇ। ਇੱਥੇ ਰੇਟ ਵੀ ਸਹੀ ਹੁੰਦਾ ਸਬਜ਼ੀ ਦਾ। ਹੁਣ ਮੈਂ ਲੱਗੀ ਸੀ ਮਿਰਚਾਂ ਲਈਆਂ, ਕਿਲੋ ਮਿਰਚਾਂ ਲਈਆਂ ਭਾਈ ਤੋਂ ਮੈਂ ਮੈਂ ਕਿਲੋ ਮਿਰਚਾਂ ਕਰ ਦਿਓ। ਇੱਥੇ ਮੈਨੂੰ ਮਿਰਚਾਂ ਮਿਲੀਆਂ ਜੀ ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ ਮਿਰਚਾਂ ਮਿਲੀਆਂ ਜੀ ਮੈਨੂੰ। ਕਿਲੋ ਫਿਰ ਮਿਰਚਾਂ ਮੈਂ ਲਈਆਂ ਇੱਥੋਂ। ਤੇ ਦੇਖੋ ਕਿੱਦਾਂ ਲੋਕੀ ਸਬਜ਼ੀ ਲੈਣ ਆਉਂਦੇ ਆ, ਕਿੱਦਾਂ ਬਹੁਤ ਜ਼ਿਆਦਾ ਮੇਲਾ ਲੱਗਾ ਹੁੰਦਾ ਇੱਦਾਂ ਮੰਡੀ ਦੇ ਵਿੱਚ ਆ। ਜਿੱਦਾਂ ਸ਼ਾਮ ਪੈਣੀ ਉਦੋਂ ਜ਼ਿਆਦਾ ਉਦੋਂ ਜ਼ਿਆਦਾ ਰਸ਼ ਪਈ ਜਾਂਦਾ ਰਹਿੰਦਾ ਹੈ। ਜਿੱਦਾਂ ਜਿੱਦਾਂ ਸ਼ਾਮ ਹੁੰਦੀ ਹੈ ਨਾ, ਉਹਨਾਂ ਸਮੇਂ ਜ਼ਿਆਦਾ ਰਸ਼ ਪੈਂਦਾ ਇੱਥੇ। ਫਿਰ ਮੈਂ ਕਿਲੋ ਮਿਰਚਾਂ ਕਰ ਦੋ, ਫਿਰ ਨਿਕਲ ਜਾਂਦੇ ਸਾਡੇ ਦਸ ਪੰਦਰਾਂ ਦਿਨ ਮਿਰਚਾਂ ਦਾ, ਕਿਉਂ ਮਿਰਚ ਅਸੀਂ ਹਰੀ ਖਾਂਦੇ ਹਾਂ, ਲਾਲ ਮਿਰਚ ਨਹੀਂ ਖਾਂਦੇ ਅਸੀਂ। ਲਾਲ ਮਿਰਚ ਬਹੁਤ ਘੱਟ ਖਾਈਦੀ, ਜ਼ਿਆਦਾ ਹਰੀ ਖਾਈਦੀ ਅਸੀਂ। ਤੇ ਮਿਰਚਾਂ ਮੈਂ ਲੈ ਲਈਆਂ, ਪੈਸੇ ਦੇ ਦਿੱਤੇ ਭਾਈ ਨੂੰ। ਤੇ ਇਹਦੇ ਪਿੱਛੇ ਲਸਣ ਸੁੱਕਾ ਪਿਆ, ਭੂਰੇ ਜਿਹੜਾ ਲਸਣ ਹੁੰਦਾ ਉਹ ਪਿੱਛੇ ਪਿਆ। ਤੇ ਹੁਣ ਅੱਗੇ ਟਮਾਟਰ ਲੈਣੇ ਭਾਈ ਤੋਂ ਮੈਂ ਟਮਾਟਰ, ਸਾਡੇ ਟਮਾਟਰ ਵੀ ਖਤਮ ਹੋਏ ਹੋ ਸਾਡੇ ਜੀ। ਤੇ ਫਿਰ ਮੈਂ ਕਿਹਾ ਭਾਈ ਕੋ ਟਮਾਟਰ ਸੋਹਣੇ ਸੀਗੇ, ਕੱਚੇ ਕੱਚੇ ਜ਼ਿਆਦਾ ਨਾ, ਜਿਹੜੇ ਕੱਚੇ ਕੱਚੇ ਹੁੰਦੇ ਉਹ ਮੈਂ ਲੈਂਦੀ ਹੁੰਦੀ ਹਾਂ, ਵੀ ਇੱਦਾਂ ਨਾ ਖਰਾਬ ਨਹੀਂ ਹੁੰਦੇ ਉਹ ਫਿਰ ਜਲਦੀ। ਇਹਦਾ ਲਸਣ ਅਦਰਕ ਪਿਆ ਆ। ਤੇ ਫਿਰ ਮੈਂ ਦੋ ਕਿੱਲੋ ਟਮਾਟਰ ਲਏ। ਹੁਣ ਸਾਡਾ ਨਿਕਲ ਜਾਣਾ ਹਫ਼ਤਾ ਟਮਾਟਰ ਦੇ ਨਾਲ। ਤੇ ਦੋ ਕਿੱਲੋ ਟਮਾਟਰ ਮੈਂ ਲਏ ਆ। ਤੇ ਲਾਸਟ ਵਿੱਚ ਸਾਡੀ ਇਹ ਰਿਕੁਐਸਟ ਹੈ ਕਿ ਜੇ ਵੀਡੀਓ ਦੇਖਦੇ ਹੁੰਦੇ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਸਾਡੀ ਪੂਰੀ ਵੀਡੀਓ ਦੇਖਿਆ ਕਰੋ। ਤੇ ਜੇ ਕੋਈ ਸਾਡੇ ਵਿੱਚ ਕਮੀ ਪੇਸ਼ੀ ਕੋਈ ਹੈਗੀ ਆ, ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੁਸੀਂ ਆਪਣਾ ਸਾਨੂੰ ਸੁਝਾਅ ਦੇ ਸਕਦੇ ਹੋ। ਸਾਨੂੰ ਆਪਣੇ ਰਾਏ ਸੁਝਾਅ ਜ਼ਰੂਰ ਦਿਆ ਕਰੋ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਬਲੌਗ ਕਿੱਦਾਂ ਲੱਗਾ ਆ। ਪੂਰਾ ਬਲੌਗ ਦੇਖਿਆ ਕਰੋ ਜੀ। ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ, ਕਿ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਫਿਰ ਹੀ ਆਪਾਂ ਅੱਗੇ ਵਧਣਾ ਆ। ਕੋਈ ਪਬਲਿਕ ਹੀ ਆ ਜਿਹੜੀ ਆਪਾਂ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾ ਦਿੰਦੀ ਆ, ਇਹ ਪਬਲਿਕ ਦੇ ਸਿਰ 'ਤੇ ਹੀ ਆ। ਤੇ ਤੁਹਾਡੇ ਸਿਰ 'ਤੇ ਆਪਾਂ ਜੀ ਬਲੌਗ ਬਣਾਉਣੇ ਆ। ਤੁਸੀਂ ਸਾਨੂੰ ਸਪੋਰਟ ਕਰਿਓ, ਵੱਧ ਤੋਂ ਵੱਧ ਲਾਈਕ ਕਮੈਂਟ ਕਰੋ ਜੀ। ਚੈਨਲ ਸਬਸਕ੍ਰਾਈਬ, ਜਿਹਨਾਂ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਨਾ, ਉਹ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਜਦੋਂ ਵੀਡੀਓ ਦੇਖਦੇ ਹੁੰਦੇ ਆ ਜੀ, ਉਹਨੂੰ ਜ਼ਰੂਰ ਲਾਈਕ ਕਮੈਂਟ, ਆਪਣਾ ਕਮੈਂਟ ਲੈ ਕੇ ਜ਼ਰੂਰ ਭੇਜਿਆ ਕਰੋ, ਨਾਲੇ ਲਾਈਕ ਕਰ ਦਿਆ ਕਰੋ ਜੀ। ਤੇ ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰੋ, ਤੇ ਜਾਂ ਤਾਂ ਜੋ ਅਸੀਂ ਵਧੀਆ ਵਧੀਆ ਬਲੌਗ ਲੈ ਕੇ, ਡੇਲੀ ਬਲੌਗ ਲੈ ਕੇ ਤੁਹਾਡੇ ਵਾਸਤੇ ਆਈਏ। ਸਾਡਾ ਪੂਰਾ ਬਲੌਗ ਦੇਖਿਆ ਕਰੋ ਜੀ, ਤੇ ਗਾਂਹ ਦੇ ਗਾਂਹ ਸ਼ੇਅਰ ਵੀ ਕਰਿਆ ਕਰੋ। ਤੁਹਾਨੂੰ ਬਲੌਗ ਸਾਡਾ ਕਿੱਦਾਂ ਦਾ ਲੱਗਾ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਸਾਰਿਆਂ ਨੇ। ਤੇ ਆਪਣੇ ਸਬਜ਼ੀਆਂ ਦੇ ਰੇਟ ਕੀ, ਆਪਣੇ ਪਿੰਡ ਦੇ ਵਿੱਚ ਤੁਸੀਂ ਵੀਡੀਓ ਦੇਖਦੇ ਉੱਥੇ ਕੀ ਰੇਟ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਲਾਸਟ ਵਿੱਚ ਸਾਰਿਆਂ ਦਾ ਧੰਨਵਾਦ ਜੀ ਤੇ ਸਤਿ ਸ੍ਰੀ ਅਕਾਲ।